ਪੰਜਾਬ ਪੁਲਿਸ ਦੇ ਸਾਬਕਾ DIG ਹਰਚਰਨ ਸਿੰਘ ਭੁੱਲਰ ਤੋਂ ਬਾਅਦ ਅੱਠ ਹੋਰ IPS ਅਫਸਰ ਤੇ ਚਾਰ ਆਈਏਐਸ ਅਫਸਰ ਜੋ CBI ਦੀਆਂ ਨਜ਼ਰਾਂ ਦੇ ਵਿੱਚ। CBI ਇਹਨਾਂ ਅੱਠ IPS ਅਫਸਰਾਂ ਨੂੰ ਕਿਸੇ ਸਮੇਂ ਵੀ ਜੋ ਇਹਨਾਂ ਦੇ ਕੋਲੋਂ ਪੁੱਛਗਿੱਛ ਕਰ ਸਕਦੀ ਏ। ਜੋ CBI ਵੱਲੋਂ ਗ੍ਰਿਫਤਾਰ ਕੀਤਾ ਗਿਆ ਹਰਚਰਨ ਸਿੰਘ ਭੁੱਲਰ ਦਾ ਉਹ ਵਿਚੋਲਾ ਕ੍ਰਿਸ਼ਨੂੰ, ਜਿਸ ਨੇ ਅੱਜ ਇਹ ਖੁਲਾਸੇ ਕੀਤੇ ਨੇ। ਸੋ ਇਹ ਕਿਹੜੇ-ਕਿਹੜੇ ਅੱਠ IPS ਅਫਸਰ ਨੇ ਜਿਨ੍ਹਾਂ ਨੂੰ CBI ਪੁੱਛੇਗੀ? ਜੋ ਇਹ ਭ੍ਰਿਸ਼ਟਾਚਾਰ ਦਾ ਨੈਟਵਰਕ ਟੁੱਟੇਗਾ। ਬਹੁਤ ਵੱਡਾ ਇਹ ਭ੍ਰਿਸ਼ਟਾਚਾਰ ਦਾ ਨੈਟਵਰਕ ਫੈਲਿਆ ਹੋਇਆ ਹੈ, ਜਿਸ ਵਿੱਚ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਜੋ ਧਨ ਨਿਕਲਿਆ, ਉਸ ਤੋਂ ਬਾਅਦ CBI Punjab ਦੇ ਵਿੱਚ ਲਗਾਤਾਰ ਜੋ ਆਪਣੀਆਂ ਗਤੀਵਿਧੀਆਂ ਵਧਾ ਰਹੀ ਹੈ। ਤੁਸੀਂ ਜੁੜਿਓ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਰਿਸ਼ਵਤਖੋਰੀ ਦਾ ਮਾਮਲਾ ਬਹੁਤ ਵੱਡਾ ਨੈਟਵਰਕ ਫੈਲਿਆ ਹੋਇਆ ਹੈ। ਇਸ ਰਿਸ਼ਵਤਖੋਰੀ ਨੂੰ ਲੈ ਕੇ ਵੱਖ-ਵੱਖ ਸਰਕਾਰਾਂ ਦੇ ਵੱਲੋਂ ਭਾਵੇਂ ਹੇਠਲੇ ਪੱਧਰ ਦੇ ਅਧਿਕਾਰੀਆਂ ਦੇ ਉੱਪਰ ਵਿਜੀਲੈਂਸ ਵੱਲੋਂ ਪਰਚੇ ਦਰਜ ਕੀਤੇ ਜਾਂਦੇ ਨੇ, ਵਿਜੀਲੈਂਸ ਉਹਨਾਂ ਨੂੰ ਫੜਦੀ ਏ, ਪਰ ਜਿਹੜੇ ਵੱਡੇ IPS ਅਫਸਰ ਹੁੰਦੇ ਨੇ ਉਹਨਾਂ ਨੂੰ ਵਿਜੀਲੈਂਸ ਕਿਉਂ ਨਹੀਂ ਫੜਦੀ? ਵਿਜੀਲੈਂਸ ਉਹਨਾਂ IPS ਅਫਸਰਾਂ ਤੋਂ ਡਰਦੀ ਏ, ਜਿਸ ਕਾਰਨ ਪੰਜਾਬ ਦੇ ਵਿੱਚ ਹਰਚਰਨ ਸਿੰਘ ਭੁੱਲਰ ਨੂੰ CBI ਨੇ ਕਾਬੂ ਕੀਤਾ ਤੇ CBI ਦੇ ਵੱਲੋਂ ਜੋ ਖੁਲਾਸੇ ਕੀਤੇ ਗਏ ਨੇ, ਹਰਚਰਨ ਸਿੰਘ ਭੁੱਲਰ ਦੀ ਜਦੋਂ ਜਾਇਦਾਦ ਖੰਗਾਲੀ ਗਈ, ਉਹਨਾਂ ਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਉੱਥੋਂ ਬੇਸ ਜਿਹੜਾ ਕਿ ਕੀਮਤੀ ਸਮਾਨ ਮਿਲਿਆ ਔਰ ਉਹਨਾਂ ਦੇ ਘਰ ਦੇ ਵਿੱਚੋਂ ਜਿਹੜਾ ਕਿ ਕੈਸ਼ ਮਿਲੀ ਸਾਢੇ ਸੱਤ ਕਰੋੜ ਰੁਪਈਆ ਨਗਦ, ਢਾਈ ਕਿਲੋ ਸੋਨਾ ਤੇ ਹੋਰ ਜਿਹੜਾ ਕੀਮਤੀ ਸਮਾਨ ਸੀ ਉਹ ਬਰਾਮਦ ਹੋਇਆ, ਜਿਸ ਤੋਂ ਬਾਅਦ CBI ਨੇ ਪੰਜਾਬ ਦੇ ਉਹ IPS ਅਫਸਰਾਂ ਦੇ ਉੱਪਰ ਆਪਣੀਆਂ ਨਜ਼ਰਾਂ ਤਿੱਖੀਆਂ ਕਰ ਦਿੱਤੀਆਂ। ਜਿਹੜੀ ਇੱਕ ਡਾਇਰੀ ਮਿਲੀ ਸੀ ਔਰ ਡਾਇਰੀ ਦੇ ਵਿੱਚ ਉਹਨਾਂ ਦੇ ਨੰਬਰ ਸੀਗੇ। ਹਰਚਰਨ ਸਿੰਘ ਭੁੱਲਰ ਜਿਹੜਾ ਕਿ ਉਹਨਾਂ ਦੇ ਨਾਲ ਗੱਲਬਾਤ ਕਰਦਾ ਸੀ ਔਰ ਇਸ ਤੋਂ ਬਾਅਦ ਉਹਨਾਂ ਦੇ ਨਾਲ ਫੜਿਆ ਗਿਆ ਵਿਚੋਲਾ ਕ੍ਰਿਸ਼ਨੂੰ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇੱਕੀ ਲੱਖ ਰੁਪਇਆ ਉਸ ਦੇ ਕੋਲ ਵੀ ਪ੍ਰਾਪਤ ਹੋਇਆ ਸੀ। ਸੋ ਕ੍ਰਿਸ਼ਨੂੰ ਨੂੰ ਅੱਜ CBI ਨੇ ਬਾਰਾਂ ਦਿਨਾਂ ਲਈ ਰਿਮਾਂਡ ਤੇ ਲਿਆ ਹੈ। ਜੇ ਵਿਚੋਲੇ ਵੱਲੋਂ ਇਹ ਇਕਬਾਲੀਆ ਬਿਆਨ ਦਿੱਤਾ ਜਾਂਦਾ ਕਿ ਇਹ IPS ਅਫਸਰ ਵੀ ਰਿਸ਼ਵਤਖੋਰੀ ਮਾਮਲੇ ਵਿੱਚ ਜੁੜੇ ਹੋਏ ਸਨ, ਤਾਂ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। CBI ਉਹਨਾਂ ਦੀ ਜਾਂਚ ਵਿੱਚ ਜਿਹੜਾ ਕਿ ਉਹਨਾਂ ਨੂੰ ਪੁੱਛਗਿੱਛ ਕਰਨ ਲਈ ਬੁਲਾ ਸਕਦੀ ਹੈ। ਇਸ ਭ੍ਰਿਸ਼ਟਾਚਾਰ ਘੁਟਾਲੇ ਦੇ ਵਿੱਚ ਕਈ ਅਧਿਕਾਰੀਆਂ ਦੇ ਨਾਮ ਸਾਹਮਣੇ ਆ ਰਹੇ ਹਨ। ਇਹਨਾਂ ਵਿੱਚ ਕੁਝ ਅਧਿਕਾਰੀਆਂ ਨੇ ਚੰਡੀਗੜ੍ਹ ਪ੍ਰਸ਼ਾਸਨ ਤੇ ਪੁਲਿਸ ਵਿਭਾਗ ਵਿੱਚ ਆਪਣੀ ਸੇਵਾ ਨਿਭਾਈ ਹੈ। ਇਹ ਇੰਨੀ ਦਿਨੀਂ ਚੰਡੀਗੜ੍ਹ ਪ੍ਰਸ਼ਾਸਨ ਦੇ ਅੰਦਰ ਚਰਚਾ ਦਾ ਵਿਸ਼ਾ ਬਣੇ ਹੋਏ ਹਨ ਔਰ ਪੂਰੀ ਹਲਚਲ ਮਚੀ ਹੋਈ ਹੈ। ਸੋ ਸੋਲਾਂ ਅਕਤੂਬਰ ਨੂੰ CBI ਨੇ ਪੰਜਾਬ ਦੇ ਸਾਬਕਾ DIG ਹਰਚਰਨ ਸਿੰਘ ਭੁੱਲਰ ਨੂੰ ਅੱਠ ਲੱਖ ਰੁਪਏ ਰਿਸ਼ਵਤ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਭੁੱਲਰ ਦੇ ਨਾਲ ਜੋ ਵਿਚੋਲਾ ਨਾਭਾ ਨਿਵਾਸੀ ਕ੍ਰਿਸ਼ਨੂੰ ਸ਼ਾਰਦਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਸੋ ਸੀਬੀਆਈ ਉਦੋਂ ਤੋਂ ਹੀ ਪੰਜਾਬ ਦੇ ਵਿੱਚ ਵੱਖ-ਵੱਖ ਅਫਸਰਾਂ ਦੇ ਉੱਪਰ ਨਿਗਾਹ ਰੱਖ ਰਹੀ ਹੈ। ਸੋ ਕੁਝ ਦਿਨ ਪਹਿਲਾਂ ਸੀਬੀਆਈ ਨੇ ਭੁੱਲਰ ਦੇ ਸੈਕਟਰ ਚਾਲੀ ਵਾਲੇ ਘਰ ਦੀ ਵੀ ਤਲਾਸ਼ੀ ਲਈ ਸੀ। ਫਿਰ ਸੀਬੀਆਈ ਨੇ ਉਹਨਾਂ ਦੇ ਘਰ ਦੇ ਹਰ ਕੋਨੇ ਦਾ ਸਰਵੇਖਣ ਕੀਤਾ ਤਾਂ ਸੀਬੀਆਈ ਨੇ ਸਮਰਾਲਾ ਵਿੱਚ ਉਹਨਾਂ ਦੇ ਫਾਰਮ ਹਾਊਸ ਦੀ ਤਲਾਸ਼ੀ ਲਈ, ਉਹਨਾਂ ਦੇ ਬੈਂਕ ਖਾਤਿਆਂ ਦੇ ਲਾਕਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਔਰ ਸੀਬੀਆਈ ਨੇ ਆਮਦਨ ਅਤੇ ਪਿਛਲੇ ਕੁਝ ਸਾਲਾਂ ਦੌਰਾਨ ਹਾਸਲ ਕੀਤੀ ਗਈ ਚੱਲ ਅਤੇ ਅਚਲ ਜਾਇਦਾਦ ਦੇ ਰਿਕਾਰਡ ਇਕੱਠੇ ਕਰ ਰਹੀ ਹੈ, ਜਿਸ ਦੀ ਤੁਲਨਾ ਬਾਅਦ ਵਿੱਚ ਕੀਤੀ ਜਾਵੇਗੀ। ਜੋ ਕਿ ਕੱਲ੍ਹ ਉਹਨਾਂ ਦੇ ਇੱਕ ਫਾਰਮ ਹਾਊਸ ਤੋਂ ਪੰਜਾਬ ਦਾ ਇੱਕ ਪੁਲਿਸ ਦਾ ਆਈਏਐਸ ਅਧਿਕਾਰੀ ਵੀ ਜਿਹੜਾ ਕਿ ਉਹ ਗ੍ਰਿਫਤਾਰ ਹੋਣੋਂ ਬਚ ਗਿਆ, ਉਹ ਜੋ ਕਿ ਸੀਸੀਟੀਵੀ ਫੁਟੇਜ ਵੀ ਲੈ ਕੇ ਉੱਥੋਂ ਭੱਜ ਗਿਆ, ਜੋ ਹਰਚਰਨ ਸਿੰਘ ਭੁੱਲਰ ਨੇ ਉਸ ਨੂੰ ਆਪਣੇ ਫਾਰਮ ਹਾਊਸ ਦੇ ਉੱਪਰ ਰੱਖਿਆ ਹੋਇਆ ਸੀ। ਤਨਖਾਹ ਸਰਕਾਰ ਦੇ ਖਾਤਿਓਂ ਲੈ ਰਿਹਾ ਸੀ ਔਰ ਦੇਖਭਾਲ DIG ਹਰਚਰਨ ਸਿੰਘ ਭੁੱਲਰ ਦੇ ਫਾਰਮ ਦੀ ਕਰਦਾ ਸੀ। ਜੋ ਉੱਥੇ ਫਸਲ ਬੀਜੀ ਜਾਣੀ, ਕੰਮ ਕਰਵਾਉਣਾ ਤੇ ਉਹ ਫਸਲ ਨੂੰ ਵੇਚਣਾ, ਸਾਰੀ ਜ਼ਿੰਮੇਵਾਰੀ ਉਸ ਦੀ ਸੀ। ਪਰ ਜਿਸ ਦਿਨ ਸੋਲਾਂ ਅਕਤੂਬਰ ਨੂੰ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦਿਨ ਤੋਂ ਹੀ ਉਹ ਲਾਪਤਾ ਹੋ ਗਿਆ। ਉਸਨੇ ਇੱਕ ਟਰੱਕ ਦੇ ਵਿੱਚ ਆਪਣਾ ਸਮਾਨ ਲੱਦਿਆ ਤੇ ਉਹ ਰੂਪੋਸ਼ ਹੋ ਚੁੱਕਿਆ, ਜਿਸ ਦੇ ਬਾਰੇ ਅਜੇ ਤੱਕ ਕੋਈ ਵੀ ਸੀਬੀਆਈ ਨੂੰ ਭਿਣਕ ਨਹੀਂ ਲੱਗ ਰਹੀ। ਉਹ ਅਫਸਰ ਜਿਹੜਾ ਕਿ ਪੰਜਾਬ ਪੁਲਿਸ ਦੇ ਵਿੱਚ ਉੱਚੇ ਅਹੁਦੇ ਤੇ ਸੀ ਔਰ ਉਸ ਨੂੰ ਵੀ ਹੁਣ ਸੀਬੀਆਈ ਦੇ ਵੱਲੋਂ ਫੜਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਔਰ ਪੰਜਾਬ ਦੇ ਵਿੱਚ ਜੋ ਬਹੁਤ ਵੱਡਾ ਹੜਕੰਪ ਮਚਿਆ ਹੋਇਆ ਹੈ, ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਇਹ ਆਈਪੀਐਸ ਅਫਸਰਾਂ ਨੂੰ ਤੇ ਆਈਏਐਸ ਅਫਸਰਾਂ ਨੂੰ ਸੀਬੀਆਈ ਕਿਸੇ ਸਮੇਂ ਵੀ ਜੋ ਗ੍ਰਿਫਤਾਰ ਕਰ ਸਕਦੀ ਹੈ। ਜਦੋਂ ਇਹਨਾਂ ਦੇ ਕੁਝ ਵੀ ਕ੍ਰਿਸ਼ਨੂੰ ਵੱਲੋਂ ਖੁਲਾਸੇ ਹੋਏ ਤਾਂ ਇਹਨਾਂ ਨੂੰ ਵੀ ਪੁੱਛਗਿੱਛ ਕੀਤੀ ਜਾਵੇਗੀ ਔਰ ਇਹਨਾਂ ਦੇ ਉੱਪਰ ਵੀ ਕਾਰਵਾਈ ਹੋ ਸਕਦੀ ਹੈ।